ਵੇ ਹਾਏ ਉਹ ਵਾਲਾ ਘੁੰਮਣਾ ਜਿੱਥੇ ਚੱਲ ਆਲਰ ਵੇ, ਮੇਰਾ ਜੀ ਕਰਦਾ ਹੋ ਕੇ ਆਵਾਂ ਪਾਰਲਰ ਤੇ। ਅੱਜ ਮੇਰਾ ਜੀ ਕਰਦਾ ਵੇ ਆਵਾਂ ਪਾਰਲਰ ਤੇ।
ਲੱਗਦੀ ਐ ਮਹਿਲਾਂ ਦੀ ਵਿੱਤੇ ਆ ਪੜਾਈ ਦੀ ਰਾਣੀ ਲੱਗਦੀ ਐ ਮਹਿਲਾਂ।
ਦਾੜੀ ਨੂੰ ਤੇਲ ਲਾਉਣਾ, ਲਾਡੀ ਨਹੀਂ ਕਰਨੀ, ਲਾਡੀ ਨਹੀਂ ਕਰਨੀ, ਦਾੜੀ ਨੂੰ ਤੇਲ ਲਾਉਣਾ ਵਾ, ਮੂੰਹ ਤੇ ਲਾਈ ਜਾਂਦੇ ਸਾਰੇ।
ਹੈਂ? ਇਹ ਬਲੀਚ ਕਰ
ਮੰਮੀ ਮੰਮੀ ਪਤਾ ਕੀ ਕਹਿੰਦੇ? ਮੰਮੀ ਕਹਿੰਦੇ ਚੱਲ ਅੱਜ ਹੱਥ 'ਚ ਆਇਆ ਵਾਂ। ਲਾਤਾ।
ਲਾਤਾ।
ਚੱਲ ਸਹੀ। ਉਹ ਵੀ ਮੇਰੇ ਕੋਲ ਲੱਗਦਾ ਨਹੀਂ ਚੰਗੀ ਤਰ੍ਹਾਂ ਦਾੜੀ ਨੂੰ ਤੇਲ, ਤੇ ਮੈਂ ਕਿਹਾ ਮਸਾ ਲਾਉਣ ਲੱਗੇ ਥੋੜੀ ਜਿਹੀ ਵੀ ਤੇਲ ਲਾਉਣਾ, ਇਹ ਵੀ ਥੋੜੀ ਚਮਕ ਜਿਹੀ ਬਣ ਜਾਂਦੀ ਦਾੜੀ ਨੂੰ।
ਸਰੋਂ ਦਾ ਤੇਲ ਲਾਇਆ ਤੇ ਰੰਗ ਗੋਰਾ ਕਿੱਦਾਂ ਨਾ।
ਹਾਂ, ਸਰੋਂ ਦੇ ਤੇਲ ਦਾ ਰੰਗ ਗੋਰਾ। ਹੈਂ, ਇਹ ਕਿਹੜਾ ਆ? ਇਹ ਨਹੀਂ, ਔਲਿਆਂ ਦੇ ਤੇਲ ਦੇ ਨਾਲ ਦਾੜੀ ਲਿਸ਼ਕਦੀ ਹੈ।
ਇਹ ਤੇ ਔਲਿਆਂ ਦਾ।
ਹਾਂ, ਚੱਲ ਸਹੀ ਹੈ। ਦਸਤਾਰ ਬੰਨ੍ਹ ਲਈ ਆ, ਕਿੱਦਾਂ? ਠੀਕ ਹੈ। ਥੋੜੇ ਜਿਹੇ ਅੱਜ ਅੰਗੂਠਾ ਕੰਮ ਕੀਤਾ, ਅੰਗੂਠੇ ਦੀ ਮਦਦ ਦੇ ਨਾਲ ਥੋੜੀ ਬੰਨੀ ਅੱਜ। ਮੈਂ ਕਿਹਾ ਵੀ ਨਹੀਂ। ਤੇ ਅੱਜ ਨਰਵੈਰ ਪੰਨੂ ਆਉਂਗਾ ਨਾ, ਮੋਰਨੀ ਇਦਾਂ ਮਰੋੜ ਕੇ ਪਾਈ ਆ, ਵੇਖੋ ਇਦਾਂ, ਮਤਲਬ ਮਰੋੜ ਕੇ ਨਹੀਂ, ਉਹ ਵੱਟ ਪਾ ਕੇ ਨਾ ਜਿੱਦਾਂ ਮਰੋੜੀ ਦੇ ਕੇ ਤੇ ਉਹ ਸਿੱਧੀ ਉਡਾਈ ਹੈ। ਨਰਵੈਰ ਪੰਨੂ ਵੀ ਇਦਾਂ ਪਾਉਂਦਾ, ਤੁਸੀਂ ਚੈੱਕ ਕਰਿਓ ਕਦੇ। ਹੋ ਸਕਿਆ ਜੇ ਮੈਨੂੰ ਯਾਦ ਰਿਹਾ ਤੇ ਫਿਰ ਮੈਂ ਫੋਟੋ ਇੱਧਰਲੀ ਸਾਈਡ ਐਡ ਕਰ ਦਾਂਗਾ, ਨਰਵੈਰ ਪੰਨੂ ਦੀ ਵੇਖਿਓ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਨਾਂ ਨੇ ਵਲੌਗ ਦੇ ਵਿੱਚ। ਤੇ ਅੱਜ ਸੰਦੀਪ ਨੂੰ ਵੀ ਲੈਣ ਵਾਸਤੇ ਜਾਣਾ ਆ ਤੇ ਇੱਧਰ ਨਾਲੇ ਫੰਕਸ਼ਨ ਆਪਣੇ ਇੱਕ ਪਲਾਟ ਦੇ ਸਾਹਮਣੇ ਬਿਲਕੁਲ। ਰਿਟਾਇਰਮੈਂਟ ਹੋਏ ਨੇ ਅੰਕਲ ਤੇ ਜੌਬ ਕਰਦੇ ਸੀਗੇ ਤੇ ਉਹ ਉਹਨਾਂ ਨੇ ਵੀ ਇਨਵਾਈਟ ਕੀਤਾ ਹੈ, ਉੱਧਰ ਵੀ ਜਾਣਾ ਆ। ਪੱਗ ਤੇ ਮੈਂ ਬੰਨ੍ਹ ਲਈ ਆ, ਹੁਣ ਰੈਡੀ ਆ ਮੈਂ ਲਗਭਗ। ਤੇ ਮੰਮੀ ਹੁਣੀ ਲੱਗੇ ਨੇ ਰੈਡੀ। ਮੰਮੀ ਪੰਨੇ ਕੀ ਕਰਨ ਲੱਗੇ ਹੁਣ? ਕੀ ਕਰਨ ਲੱਗੇ?
ਮੈਂ ਸੂਟ ਜਿਹਾ ਕੱਢਣ ਲੱਗੀ ਹਾਂ।
ਅੱਛਾ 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 ਅੱਛਾ। ਇਸ ਰੋਡ ਤੇ ਕਚਹਿਰੀ ਆ ਜਾਣੀ ਹੈ ਨਾ, ਤੇ ਇਹ ਰੋਡ ਵੇਖ ਲਓ ਕਿੰਨਾ ਚੌੜਾ ਕਰਤਾ ਇਹਨਾਂ ਨੇ, ਸਰਕਾਰ ਨੇ। ਬਹੁਤ ਵਧੀਆ ਗੱਲ ਕੰਮ ਕਰ ਰਿਹਾ ਸ਼ਹਿਰੀ ਕਲਸੀ ਆਪਣੇ ਇਧਰੋਂ। ਐਂਡ ਗੱਲਬਾਤ ਆ ਪੂਰੀ। ਆਹ ਵਲੇ ਵਲੇ ਸਾਰੇ ਪੁੱਟ ਕੇ ਪਿੱਛੇ ਹੋਣ ਡੇ ਨੇ। ਉਹ ਵੇਖੋ ਵੇਖ ਲਓ, ਉਹ ਵਲਾ ਕਿੱਥੇ ਚੜ ਗਿਆ ਪਿੱਛੇ ਆ। ਬਹੁਤ ਵਧੀਆ ਗੱਲ ਆ ਤੇ ਜਿਹੜਾ ਕੰਮ ਹੋਣ ਡਿਆ ਨਾ। ਡੈਡੀ ਜੀ ਦਾ ਮੈਨੂੰ ਫੋਨ ਆ ਗਿਆ ਵਾ ਵੀ ਉਹ ਪਾਰਟੀ ਸ਼ੁਰੂ ਹੋ ਗਈ ਹੈ, ਤੂੰ ਆ ਜਾ ਵੀ ਦਸ ਕੁ ਮਿੰਟ। ਤੇ ਹੁਣ ਮੈਂ ਉੱਧਰ ਜਾ ਰਿਹਾ। ਮੰਮੀ ਹੁਣੀ ਪਹੁੰਚ ਗਏ ਨੇ, ਮੰਮੀ ਤੇ ਡੈਡੀ ਪਹੁੰਚ ਗਏ ਨੇ। ਉਹ ਕਿਰਨ ਦੀਦੀ ਹੁਣਾਂ ਵੱਲ ਬੈਠੇ ਹੋਏ ਆ ਤੇ ਮੈਂ ਵੀ ਪਹੁੰਚਣ ਹੀ ਵਾਲਾ ਬਸ ਦੋ ਕੁ ਮਿੰਟ ਦੇ ਵਿੱਚ। ਡੈਡੀ ਮੰਮੀ ਤਾਂ ਉਹ ਖੜੇ ਨੇ ਸਾਹਮਣੇ। ਹੈਂ, ਬੜੀ ਮੈਚਿੰਗ ਕੀਤੀ ਹੈ। ਕੋਟ ਹੀ ਬੜਾ ਡੈਡੀ ਨੇ ਪਾਇਆ ਹੈ ਤਿੱਖਾ ਜਿਹਾ ਕਰਕੇ। ਪਾਰਟੀ ਸ਼ੁਰੂ ਹੋ ਗਈ ਆ। ਹੈਂ, ਢੋਲ ਵਾਲਾ ਵੀ ਸੱਦਿਆ ਵਾ? ਮੈਂ ਨਹੀਂ ਖਾਣਾ। ਹਾਂਜੀ, ਐ ਸੋਹਣੇ ਲੱਗਣੇ ਮੰਮੀ। ਮੈਂ ਬਾਇਓ। ਸਰਦਾਰ ਸਾਹਿਬ ਹੁਣੀ ਇਕੱਲੇ ਡੇ ਮਹਾ ਖਾਲੇ ਪਕੌੜੇ।
ਪਕੌੜੇ ਖਾ ਲਏ, ਮਠਿਆਈ ਵੀ ਖਾ ਲਈ, ਸਾਡੇ ਲਈ ਬਣਾਈ ਇਹਨਾਂ ਖਾਣ।
ਇੱਕ ਗਲਾਸੀ ਮੇਰੀ। ਇਹ ਖੋਲ ਦੋ ਡੈਡੀ ਜੀ।
ਹੋ ਆਏ ਆ ਪਾਰਟੀ ਤੋਂ ਦਸ ਮਿੰਟ ਬਸ ਠੀਕ ਹੈਗਾ ਕਿ ਇੰਨਾ ਟਾਈਮ ਕੀ ਕਰਨਾ ਹੁਣ। ਕਿਰਨ ਦੀਦੀ ਵੱਲੋਂ ਦਸ ਮਿੰਟ ਹੋਵਾਂ ਤੇ ਫਿਰ ਵੇਖਦਾ ਪੱਟੀ ਪੁੱਟੀ ਕਰਾਉਣ ਜਾਣਾ ਆ ਯਾਰ, ਪੱਟੀ ਵੀ ਨਹੀਂ ਕਰਾਈ। ਕੀ ਹਾਲ ਜੇ?
ਠੀਕ, ਵਧੀਆ।
ਤੂੰ ਕੀ ਸਿਰ ਖਾਦਾ ਸੀ ਸਵੇਰ ਦਾ?
ਤੇ ਕਹਿਣਾ ਨਹੀਂ ਮੰਨਦਾ।
ਕਹਿਣਾ ਹੁਣ ਦਾ ਸਵੇਰੇ ਕਰਦਾ ਤੇਰਾ ਕੰਮ ਪੱਕਾ ਜਾ ਜਿਹੜਾ ਤੂੰ ਕਹਿਣ ਦੀ ਸਵੇਰੇ।
ਸਵੇਰੇ ਨਹੀਂ ਹੁਣ ਮੈਂ ਕਹਿਣਾ, ਤੂੰ ਆਪੇ ਫੋਨ ਕਰੀ ਮੈਨੂੰ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਸਵੇਰੇ ਕੋਈ ਚੱਕਰ ਨਹੀਂ, ਆਪਣੇ ਹੋ ਜਾਣਾ ਤੈਨੂੰ ਸੱਚੀ ਗੱਲ ਆ, ਕੱਲ ਕਰਾ ਦਾਂਗੇ।
ਝੂਠ ਮਾਰੀ।
Okay done.
ਉਹ ਤੇ ਹੈ ਨਹੀਂ ਦੁਕਾਨ ਤੇ।
ਕੌਣ?
ਸਮਾਨ।
ਉਹ ਸਵੇਰੇ ਆ ਜਾਣਾ।
ਕਿੰਨੇ ਦਾ?
ਐਵੇਂ ਸਵੇਰੇ ਆਪਣਾ ਕਾਦੀਆਂ ਤੇ ਫੜ ਲੈਣਾ। ਸਲੂਨ ਤੇ ਆ ਗਿਆ, ਕਲਾਇੰਟ ਦਾ ਅੰਦਰ ਕੰਮ ਚੱਲ ਰਿਹਾ, ਨੇਲ ਐਕਸਟੈਂਸ਼ਨ ਤੇ ਪਤਾ ਨਹੀਂ ਹੈਡ ਵਾਸ਼ ਕਰਵਾਇਆ ਖਣੀ। ਲੈ ਵੀ ਭਰਾ ਹੁਣੀ ਆਏ ਆ ਮਿਲਣ ਵਾਸਤੇ ਸਪੈਸ਼ਲ, ਕਹਿੰਦੇ ਵੀ ਦੀਪ ਸਿਹਤ ਤੇਰੀ ਕਿੱਦਾਂ ਆ ਫਿਰ, ਤੇ ਜਿਹੜੇ ਪਿਆਰ ਕਰਦੇ ਆ ਮਿਲਣ ਵਾਸਤੇ ਆ ਹੀ ਜਾਂਦੇ, ਵੇਖ ਲਓ। ਤੇ ਮਿਹਰਬਾਨੀ ਭਾਜੀ ਤੁਹਾਡੀ, ਬਹੁਤ ਬਹੁਤ ਧੰਨਵਾਦ ਤੁਸੀਂ ਆਏ ਜੇ ਮਿਲਣ। ਤੇ ਆਪਣਾ ਕਿਹੜਾ ਨਗਰ ਆ?
ਲੰਗੋਵਾਲ ਜੀ, ਲੰਗੋਵਾਲ ਸ਼ਾਹਾਂ ਦਾ ਮੁੰਡਾ।
ਲੌਂਗੋਵਾਲ, ਸ਼ਾਵਾਂ ਦਾ ਮੁੰਡਾ। ਚਲੋ ਬਹੁਤ ਵਧੀਆ ਗੱਲ ਆ। ਉੱਦਾਂ ਪੰਪ ਪੰਪ ਵੀ ਵੀਰ ਹੋਣਾ ਦੇ ਆਪਣੇ ਹੀ ਆ। ਕੋਈ ਨਹੀਂ, ਆਵਾਂਗੇ ਕਿਸੇ ਵੇਲੇ।
ਨਹੀਂ, ਜਦੋਂ ਮਰਜ਼ੀ, ਜਦੋਂ ਮਰਜ਼ੀ।
ਠੀਕ ਹੈ, ਠੀਕ ਆ ਜੀ। ਮੈਂ ਬਟਾਲੇ ਚੱਲ ਪਿਆ ਵਾਂ, ਮੈਂ ਸੰਦੀਪ ਨੂੰ ਲੈਣ ਵਾਸਤੇ ਜਾ ਰਿਹਾ ਵਾਂ ਅੰਮ੍ਰਿਤਸਰ, ਤੇ ਪਹੁੰਚ ਜਾਣਾ ਵਾ ਥੋੜੇ ਕੁ ਟਾਈਮ ਤੱਕ, ਚਾਰ ਵਜੇ ਨੇ। ਲੈ ਵੀ ਇੱਥੇ ਕੁ ਤੱਕ ਪਹੁੰਚ ਗਏ ਆਂ। ਆਹ ਪੁਲ ਪਤਾ ਨਹੀਂ ਬਣਿਆ ਕਿ ਨਹੀਂ ਬਣਿਆ, ਲੱਗਦਾ ਜਾਮ ਅਜੇ ਅੱਜ ਵੀ ਲੱਗਾ ਆ ਯਾਰ। ਇੱਥੇ ਜਾਮ ਬੜਾ ਲੱਗਦਾ, ਬੜਾ ਔਖਾ ਕੰਮ ਆ ਯਾਰ। ਇਹ ਕੋਠਾ ਸਾਹਿਬ ਗੁਰਦੁਆਰੇ ਦੇ ਸਾਹਮਣੇ ਜਿਹੜਾ ਪੁਲ, ਮੈਂ ਉਹਦੀ ਗੱਲ ਕਰ ਰਿਹਾ। ਇਹ ਵਾਲਾ ਪੁਲ ਯਾਰ ਇਹਨਾਂ ਬਣਾਇਆ ਨਹੀਂ, ਲਮਕਾ ਹੀ ਛੱਡਿਆ, ਬਣਾਉਂਦੇ ਨਹੀਂ, ਪਤਾ ਨਹੀਂ ਕੀ ਚੱਕਰ ਆ। ਗੋਲਡਨ ਗੇਟ ਪਹੁੰਚ ਗਏ ਆਪਾਂ। ਗੋਲਡਨ ਗੇਟ ਪਹੁੰਚੇ ਆ ਪੰਜ ਵੱਜ ਕੇ ਤੇ ਬਾਰਾਂ ਮਿੰਟ ਤੇ। ਵਾਹਵਾ ਟਾਈਮ ਲੱਗਾ, ਅਸਲ 'ਚ ਨਾ ਜਾਮ ਲੱਗਾ ਸੀ ਨਾ। ਤਾਂ ਆ ਗਏ ਈ, ਆ ਗਏ ਈ, ਆ ਗਏ ਪੁੱਤ।
ਸਤਿ ਸ਼੍ਰੀ ਅਕਾਲ ਬਾਬਾ ਪਾਪਾ।
ਕੀ ਹਾਲ ਈ? ਕੀ ਠੀਕ ਆ ਤੀ? ਤੇ ਬੱਸੀ ਨਹੀਂ ਪਾਈ ਪਾਪਾ ਨੂੰ? ਆਹ ਭੱਜ ਗਿਆ ਈ ਵੇ ਹੋਣਾ।
ਹੁਣ ਐਕਟਿੰਗ ਕਰਕੇ ਨਹੀਂ ਵਿਖਾਉਣੀ ਉਹਨੇ।
ਹੁਣ ਐਕਟਿੰਗ ਕਰਨ ਦੀ ਵੇ ਜਾਣ ਕੇ।
ਨਾਰਾਜ਼ ਹੋ ਗਈ ਪਾਪਾ ਨਾਲ?
ਦੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ? ਠੀਕ ਠਾਕ?
ਠੀਕ।
ਕੀ ਹਾਲ ਜੀ?
ਵਧੀਆ।
ਚਲੋ ਵਧੀਆ ਜੀ, ਠੀਕ ਠਾਕ ਆ।
ਹਾਲੀ ਕਿ
ਹੁਣ ਝਾਅ ਕਰਨ ਲਈ, ਜਦੋਂ ਝਾਅ ਕਰਨ ਦਾ ਵੇਲਾ ਉਦੋਂ ਤਾਂ ਕੀਤੀ ਨਹੀਂ ਹੈਂ।
ਕਦੋਂ ਦਾ ਇਹਨੂੰ ਤਿਆਰ ਕੀਤਾ, ਤੰਗ ਇੰਨਾ।
ਉਹ ਜਾਮ ਯਾਰ ਇੱਥੇ ਬੜਾ ਲੱਗਾ ਤੁਹਾਡੇ ਆ ਆਪਣਾ। ਕੀ ਪਾਣੀ ਪੀਣਾ?
ਪਾਣੀ ਪੀਣਾ। ਉੱਤੇ ਤੇ।
ਹਾਂ।
ਪਾਣੀ ਲੈਣ ਗਈ ਮੇਰੇ ਜੋਗਾ, ਪਾਣੀ ਲੈਣ ਗਈ ਆ,
ਪਾਣੀ ਲੈਣ ਗਈ ਮੈਨੂੰ।
ਪਾਣੀ ਲੈਣ ਗਈ ਆ। ਹਾਂ, ਕੀ ਆ?
ਪਾਣੀ ਪੀਣਾ।
ਨਾ, ਪਾਣੀ ਨਹੀਂ ਪੀਣਾ ਨਾ। ਆ ਕੀ ਆ?
ਤੇ ਕੇ।
ਆ ਕੀ ਆ?
ਕਹਿੰਦੀ ਘੁੱਟ ਕ।
ਨਹੀਂ, ਘੁੱਟ ਵੀ ਨਹੀਂ ਪੀਣਾ। ਇਹ ਕੀ ਆ? ਆ ਦੱਸ ਤੇ ਦੇ, ਆ ਕੀ ਆ?
ਕੁੱਤੀ ਕੇ।
ਕੋਲਡ ਡਰਿੰਕ ਆ? ਮੈਨੂੰ ਲੱਗਾ ਪਤਾ ਨਹੀਂ ਕੀ ਕਹਿੰਦੇ ਆ ਪੋਤੇ।
ਕੁੱਤੇ ਕੇ।
ਅੱਛਾ ਅੱਛਾ, ਠੀਕ ਆ, ਠੀਕ ਆ। ਤੇ ਤੂੰ ਸਤਾਉਣਾ ਸੀ?
ਦੱਸ ਮੈਨੂੰ ਪਹਿਲਾਂ, ਸਤਾਉਣਾ ਸੀ? ਦੱਸ, ਇੰਜੈਕਸ਼ਨ ਲਾਈਏ ਇਹਦੇ? ਚਲੋ ਇਹਦੇ ਇੰਜੈਕਸ਼ਨ ਲਾਈਏ। ਚਲੋ ਫੜੋ ਇਹਨੂੰ, ਇੱਕ ਮਿੰਟ ਫੜੋ, ਇੰਜੈਕਸ਼ਨ ਲਾਈਏ। ਇੰਜੈਕਸ਼ਨ ਲਾ ਦਈਏ? ਕਿੰਨੀ ਕੁ ਪੀੜ ਹੋਈ ਜੇ ਇੰਜੈਕਸ਼ਨ ਲੱਗਾ ਸੀ? ਪੀ ਹੋਈ ਸੀ ਕੰਨ?
ਪਾਪਾ ਦਾ ਦੇ ਸੱਟ ਲੱਗੀ ਹੋਈ।
ਕਿੱਥੇ ਲੱਗੀ ਛੱਤ? ਹਾਏ ਓਏ, ਉਹ ਕਿੱਦਾਂ?
ਲਿਪਸ ਤੇ ਦੱਸ, ਲਿਪਸ ਤੇ। ਜਰਾਬ ਫਿਸਲ ਗਈ ਤੇ ਇੱਥੇ ਭੱਜਣ ਦੀ ਸੀ। ਸਲਿੱਪ ਕਰ ਗਈ ਜਰਾਬ।
ਅੱਛਾ ਅੱਛਾ। ਲੈ ਵੀ ਹੁਣ ਆਪਣੀ ਹੋ ਗਈ ਤਿਆਰੀ, ਬੈਠੇ ਸੀ ਦੋ ਕੁ ਮਿੰਟ।
ਮੰਗਵਾ ਦਿੰਦੀ ਮੈਂ।
ਉਹ ਕਿੱਥੋਂ ਮਿਲਦੇ ਆ?
ਉਹ ਲਾ- ਬਾਹਰੋਂ ਮਿਲ।
ਬਾਹਰੋਂ ਲਾਏ ਉਹਨੇ? ਕਿੱਥੇ ਆ?
ਉਹ ਨਹੀਂ, ਇੱਥੋਂ ਨਹੀਂ ਮਿਲਣੇ।
ਮੈਂ ਮਾਜਾ ਮਾਰਨਾ, ਮੈਂ ਕਿਹਾ ਬਹਿ ਜਾਓ ਕਹੂੰ, ਉਹ ਵੀ ਰੱਖ ਲਓ ਬੈਗ ਵੀ। ਲੈ ਵੀ ਹੁਣ ਆਪਣੀ ਜਾਣ ਦੀ ਹੋ ਗਈ ਤਿਆਰੀ। ਬਹਿ ਬਹਿ ਅੱਗੇ ਗੱਡੀ ਆਈ ਮਗਰ ਨਾ।
ਲੈ ਤੈਨੂੰ ਇੱਥੇ ਛੱਡ ਚੱਲੀ ਦੱਸ।
ਕੀ ਆਂਦੀ ਆ?
ਆਹ ਫੜੋ।
ਨਹੀਂ ਨਹੀਂ, ਰਹਿਣ ਦੇ, ਰਹਿਣ ਦੇ, ਨਹੀਂ ਇੱਥੇ ਰੱਖ ਲਓ। ਚੱਲ ਰਹਿ ਪਾ, ਰਹਿ ਪਾ, ਇੱਥੇ ਚੱਲ,
ਬਾਏ।
ਬਾਏ ਕਰ ਦੋ।
ਫੜ ਲੈ ਸਸਮਾ।
ਅਸੀਂ ਚੱਲੇ ਇੱਧਰ ਬੱਸ ਸਟੈਂਡ ਵੱਲ।
ਜਗਰਾਤਾ ਦੇਣ
ਠੀਕ ਆ ਜੀ। ਇੱਧਰ ਜਗਰਾਤਾ ਹੋਣ ਡਿਆ ਲੱਗਦਾ ਹਨਾ।
ਹੂੰ।
ਹੂੰ, ਸਹੀ ਗੱਲ ਆ। ਜਿਵੇਂ ਛੁੱਟੀ ਹੋਣੀ ਹੈ ਕਿ ਬੱਸਾਂ ਵਾਲਿਆਂ ਨੂੰ, ਪੱਕੀ ਗੱਲ ਹੀ ਕਿ ਨਹੀਂ? ਜਾਂ ਫਿਰ ਪਰਾਂ ਨੂੰ ਬੱਸਾਂ ਕੱਢਣ ਦਾ ਰਸਤਾ ਬਣਾਇਆ ਉਹ, ਪੱਕੀ ਗੱਲ ਹੀ।
ਉੱਤੋਂ ਦੀ ਜਾਂਦੇ ਹੁਣ।
ਹੂੰ। ਲੈ ਵੀ ਮੈਂ ਮਾਰਕੀਟ 'ਚ ਪਹੁੰਚ ਗਿਆ। ਇੱਥੋਂ ਆਪਾਂ ਸਮਾਨ ਲੈ ਲਾਂਗੇ ਨੇਲ ਦਾ, ਨੇਲ ਆਰਟ ਵਾਸਤੇ ਦੁਕਾਨ ਲੱਭਦੇ ਆਂ। ਅਸੀਂ ਖਾਵਾਂਗੇ ਸਵੀਟ ਪੋਟੈਟੋ, ਮੈਂ ਤੇ ਹਰਗੁਣ। ਉਹ ਕਰ ਦੋ ਕਿ ਚੀਜ਼ੀ ਦੇ ਮੂੰਹ ਬਣਾਇਆ। ਆਹ ਕਿੱਦਾਂ ਸੱਟ ਲੱਗੀ? ਓਏ ਉਹ ਡਿੱਗਣਾ ਪਈ, ਸਿੱਧੀ ਹੋ ਜਾ। ਹਾਂ,
ਉਹਨਾਂ ਨੇ ਇੰਜੈਕਸ਼ਨ ਲਾ ਦੇਣੇ ਤੇਰੇ।
ਇਹਨੇ ਬੜਾ ਪਰੇਸ਼ਾਨ ਕੀਤਾ। ਪਹੁੰਚ ਗਏ ਆਪਾਂ ਆਪਣੇ ਬਟਾਲੇ ਸ਼ਹਿਰ। ਲੈ ਵੀ ਮਿੱਤਰਾ, ਹਾਂ, ਮ- ਚਿੱਟੀਆਂ ਪੱਟੀਆਂ ਪੁੱਟੀਆਂ ਜਿਹੀਆਂ ਕਰਤੀਆਂ ਨੇ ਜਿਹੜੀਆਂ ਰੋਡ ਦੇ ਉੱਤੇ ਆੜੀਆਂ ਪੱਟੀ ਜਿਹੀ ਫਿਰਦੇ ਆ ਲਾਈਨਾਂ ਵਾਲੀ। ਸਲੂਨ ਤੇ ਭਾਜੀ ਹੁਣੀ ਨੂੰ ਮੈਂ ਹੁਣੇ ਫੋਨ ਕੀਤਾ, ਕਹਿੰਦੇ ਸਮੂਥਨਿੰਗ ਚੱਲਣ ਡਈ ਆ ਇੱਕ, ਬਾਕੀ ਜਾ ਕੇ ਦੇਖਦੇ ਆ ਭਲਾ ਕਿੰਨਾ ਓਪਨ ਹੈ ਸਲੂਨ ਜਾਂ ਨਹੀਂ। ਅੱਠ ਵੱਜ ਕੇ ਤੇ ਵੀਹ ਮਿੰਟ ਹੋ ਗਏ ਨੇ ਇਸ ਟਾਈਮ ਰਾਤ ਦੇ, ਤੇ ਹਰਗੁਣ ਸਾਡੀ ਸੌਂ ਗਈ ਆ ਵੀ। ਲੈ ਵੀ ਪਹੁੰਚ ਗਏ ਆ ਸਲੂਨ ਤੇ, ਤੇ ਕਲਾਇੰਟ ਆਏ ਆ, ਉਹ ਸਮੂਥਨਿੰਗ ਡੇ ਨੇ ਕਰਨ ਭਾਜੀ ਹੁਣੀ। ਪਹੁੰਚ ਗਏ ਆਪਾਂ ਹੁਣ ਘਰੇ। ਘਰੇ ਪਹੁੰਚੇ ਆਪਾਂ ਸਾਢੇ ਅੱਠ ਵਜੇ ਨਾਲ, ਤੇ ਹਰਗੁਣ ਸੁੱਤੀ ਹੈ, ਇਹ ਉੱਠੀ ਨਹੀਂ ਅਜੇ ਵੀ। ਪਾਣੀ ਪੀ ਕੇ ਤੇ ਹੁਣੇ ਹੀ ਉਹ ਉੱਥੋਂ ਪੀਤਾ ਪਾਣੀ, ਕਿਹਦਾ ਨਾਮ ਆ, ਸਮਾਨ ਜਿਹਾ ਲੈਣ ਵਾਸਤੇ ਗਿਆ, ਉਹਨੇ ਬੋਤਲਾਂ ਦੇ ਵਿੱਚ ਪਾਣੀ ਦੇ ਦਿੱਤਾ ਸੀ ਤੇ ਕਾਰ ਦੇ ਵਿੱਚ ਰੱਖਿਆ, ਉਹ ਪੀਤਾ ਹੁਣੇ ਅਜੇ।
ਅੱਛਾ। ਰੋਟੀ ਰੂਟੀ ਖਾਣੀ?
ਰੋਟੀ ਕੋਈ ਨਹੀਂ, ਖਾ ਲਾਂਗੇ। ਹਾਂ, ਦਾਦਾ ਨੂੰ ਡਰਾ ਦੋ, ਦਾਦਾ ਨੂੰ ਡਰਾ ਦੋ, ਦਾਦਾ ਨੂੰ ਝਾਕ ਕਰੋ ਨਾ। ਇੱਥੋਂ ਆਈ ਆਈ ਦਾਦਾ, ਝਾਕ ਕਰ ਦੋ, ਝਾਕ ਕਰ ਦੋ, ਲਾ ਕੇ ਕੰਬਲ ਕੰਬਲ ਲਾ ਕੇ ਝਾਕ ਕਰ ਦੋ।
ਹੂੰ।
ਦਾਦਾ।
ਬਸ ਕਰ।
ਉਹ ਉਹ ਲੱਡੂ ਆਇਆ ਸੀ, ਉਹ ਲੱਡੂ ਆਇਆ ਸੀ।
ਉੱਠ ਕੇ ਗਏ।
ਲੱਡੂ ਕਿੱਥੋਂ ਆਇਆ ਸੀ ਲੱਡੂ? ਉਹ ਮੈਨੂੰ ਬੱਬਰ ਡਿਆ ਸੀ ਤੇ। ਹਾਂ, ਤੂੰ ਕਿੱਥੇ ਗਿਆ ਸੀ? ਤੂੰ ਮਾਮੇ ਪਿੰਡ ਗਿਆ ਸੀ? ਹੈਂ?
ਉੱਠ ਹੀ ਗਈ, ਮੈਂ ਕਿਹਾ ਚੱਲ ਸੁੱਤੇ ਆ।
ਤੂੰ ਮਾਮੇ ਪਿੰਡ ਗਿਆ ਸੀ?
ਚੰਗਾ ਸਗੋਂ ਉੱਠ ਗਈ ਹੈ, ਥੋੜਾ ਜਿਹਾ ਦੋ ਘੰਟੇ ਤੱਕ ਮੁੜ ਕੇ ਫਿਰ ਸੌਂ ਜਾਊਗੀ।
ਆ ਆ ਪਹਿਲਾਂ ਡਿੱਗੀ ਕਿ ਫੇਰ ਡਿੱਗੀ?
ਹੁਣ ਡਿੱਗੀ ਆ।
ਬੋਲਦੇ ਸੱਟ ਲੱਗੀ ਸੀ।
ਇਹ ਉਹ ਆਪਣਾ ਜਰਾਬਾਂ ਪਾਈਆਂ ਤੇ ਉਹ ਤਿਲਕ ਗਿਆ, ਪੈਰ ਤਿਲਕ ਗਿਆ, ਮੂੰਹ ਵੱਜਾ, ਮਹਿੰਦੀ ਦੱਸਣ ਡੇ।
ਆਹੋ, ਆ ਫੇਰ ਵੱਜਿਆ ਜਾਂਦਾ ਦੋਵੇਂ।
ਨਹੀਂ ਨਹੀਂ, ਹੁਣੇ ਹੁਣੇ ਵੱਜਾ ਮੂੰਹ, ਉਹ ਹੁਣੇ ਕਹਿਣ ਕੱਲ ਦਾ ਹੁਣੇ ਵੱਜਾ ਕਹਿਣ ਡੇ, ਮੂੰਹ ਵੱਜਾ ਭੁੰਜੇ ਕੇ।
ਅੱਛਾ ਅੱਛਾ। ਮੇਰੇ ਮਿੱਠੂ, ਤੂੰ ਸੁੱਤਾ ਸੀ? ਹਾਂ, ਮੇਰੇ ਮਿੱਠੂ ਇੱਕ ਭਾਰੀ ਕਰਦੇ ਓਏ। ਹਾਂ, ਮੈਂ ਤੈਨੂੰ ਲੱਭਣ ਡਿਆ ਸੀ ਓਏ। ਹੈਂ?
ਹਰਗੁਣ ਕਿਹਦੇ ਨਾਲ ਸੌਂਦਾ?
ਆ।
ਹਰਗੁਣ ਕਿਹਦੇ ਨਾਲ ਸੌਂਦਾ? ਪਾਪਾ ਨਾਲ ਸੌਂਦਾ ਆ। ਅੱਛਾ।
ਅੱਛਾ, ਦਾਦਾ ਨਾਲ ਨਹੀਂ ਸੌਂਦਾ? ਸੌਂਦਾ ਵਾ? ਅੱਛਾ, ਜਾਣਾ ਏ ਮਿੱਠੂ। ਉੱਥੇ ਗੁਰਬਾਜ ਮਿਲਿਆ ਸੀ?
ਮੰਮੀ ਲੈ ਆਈ ਰੋਟੀ।
ਖੇਡਿਆ ਸੀ ਗੁਰਬਾਜ?
ਦਾਦੀ ਨੂੰ ਮਿਲੀ? ਦਾਦੀ ਨੂੰ
ਓਏ ਦਾਦੀ, ਓਏ ਦਾਦੀ ਨੂੰ ਸਤਿ ਸ਼੍ਰੀ ਅਕਾਲ ਕੀਤੀ।
ਦਾਦੀ ਨੂੰ ਸਤਿ ਸ਼੍ਰੀ ਅਕਾਲ ਕੀਤੀ? ਅੱਛਾ, ਵੈਰੀ ਗੁੱਡ। ਦਾਦੀ ਨੂੰ ਵੱਛੀ ਪਾ ਦੋ। ਉਹ ਤੇਰਾ ਭਲਾ ਹੋ ਜੇ, ਉਹ ਭੱਜਾ ਗਿਆ ਈ ਓਏ, ਉਹ ਭੱਜਾ ਹੀ ਗਿਆ ਈ ਓਏ। ਮੱਥੇ ਤੇ ਪਾਰੀ ਕਰਦੀ ਵੇਖ ਲੈ, ਪੂਰਾ ਬੜਾ ਹਿਸਾਬ ਜਿਹਾ ਬਣਾ ਕੇ ਨਾ ਫੇਰ ਕਰਦੀ ਮੈਂ।
ਫੇਰ ਮੱਥੇ ਤੇ ਪਾਈ ਕਰਨੀ।
ਚੱਲ ਤੂੰ ਐਂ ਕਰ, ਮੈਂ ਇੱਧਰੋਂ ਕਰ, ਤੂੰ ਉਧਰੋਂ ਲਿਆ। ਸਿਰ ਨਾ ਭੱਜੇ, ਸਿਰ ਨਾ ਭੱਜੇ।
ਸਿਰ ਨਾ ਬਣਾਉਣਾ।
ਚੱਲ ਏਦਾਂ ਰੇੜ ਦੇ ਮੇਰੇ ਵੱਲ ਨੂੰ
ਚੱਲ ਆ ਜਾ, ਜਾ। ਦਾਦਾ ਵੱਲ ਨੂੰ ਰੇੜੋ, ਦਾਦਾ ਵੱਲ ਨੂੰ, ਦਾਦਾ ਵੱਲ ਨੂੰ ਕਰ ਦੋ।
ਏਦਾਂ।
ਗਈਓ।
ਉਹ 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 ਬੜੇ ਜਾ ਸੀ ਯਾਰ ਗੁੰਮ।
ਕਈ ਤਾਂ ਹੁੰਦਾ ਫੜ ਲੋ ਪੈਰ ਨਾਲ, ਮਾੜੀ ਜਿਹੀ ਉਹਨਾਂ ਕਰਦੇ, ਉਹਨਾਂ ਕਰਦੇ ਪੈਰ ਨਾਲ।
ਏਦਾਂ ਹੱਥ। ਉਹ ਉਹ
ਹਾਂ, ਉਹ ਤੇਰੀ ਭਲੀ ਹੋ ਜੇ ਓਏ।
ਲੈ ਸਿਰ ਨਾ ਬਣਾ ਲਈ, ਉੱਠਣ ਲੱਗਿਆ।
ਉਹਨਾਂ ਆ ਜਾ।
ਅੱਗੇ ਹੋ।
ਆ ਵੇ, ਠੀਕ ਹੈ।
ਬਹੁਤ ਸੋਹਣਾ, ਵਧਾਈਆਂ ਤੁਹਾਨੂੰ।
ਉਹਦਾ ਕੀ ਖਰਾਬ ਇਹ ਤੁਹਾਨੂੰ ਵਧਾਈਆਂ।
ਸੋਹਣਾ ਹੋਣਾ ਫੁੱਲ ਡਿਸਪਲੇ ਵਾ।
ਸੋਹਣਾ ਆਹੋ।
ਹਾਂ, ਸਹੀ ਹੈ ਨਾ
ਉਹ ਉਹ ਸੁ- ਉਹ ਜਿਹੜੇ ਸੋਚਦੇ ਉਹ ਹੈ ਨਹੀਂ।
ਸੰਦੀਪ?
ਆਹੋ, ਉਹੀ ਤਾਂ।
ਸੰਦੀਪ ਸੰਦੀਪ ਵੇਖਣ ਡਈ ਡੈਡੀ ਜੀ ਦਾ ਫੋਨ ਕਿੱਦਾਂ, ਸਹੀ ਆ?
ਹੂੰ, ਵਧੀਆ।
ਚਲੋ ਵਧੀਆ ਚਾਹੀਦਾ। ਇਹਦਾ ਨਾਂ ਹੈਗਾ ਆ ਗੂਗਲ ਪਿਕਸਲ, ਜਿਹੜਾ ਟੀਵੀ ਤੇ ਨਹੀਂ ਐਡ ਆਉਂਦੀ ਹੁੰਦੀ ਓਏ।
ਆ ਗਈ ਉਹ ਉਹ।
ਪਹੁੰਚ ਗਏ ਆ ਘਰੇ ਹੁਣ ਆਪਾਂ, ਤੇ ਦਰਵਾਜ਼ਾ ਖੁੱਲ੍ਹਾ ਹੀ ਹੋਣਾ, ਫਿਰ ਬੰਦ ਹੀ ਆ। ਪੁੱਤ ਡਿੱਗ ਗਿਆ ਸੀ। ਚੱਲ ਸੌਂ ਜਾ, ਚੱਲ ਉੱਪਰ ਹੋ ਜਾ, ਚੜ ਜਾ ਮੰਜੇ ਤੇ ਚੱਲ। ਵੈਰੀ ਗੁੱਡ, ਧੀ ਬੜੀ ਬੀਬੀ ਓ। ਇਹ ਤਾਂ ਧੀ ਕਹਿੰਦੇ ਆਖੇ ਲੱਗਦੀ ਆ, ਕਹਿੰਦੇ ਧੀ, ਕਹਿੰਦੇ ਧੀ ਆਖੇ ਲੱਗਦੀ ਆ। ਸਲੂਨ ਹੀ ਸਲੂਨ ਹੀ ਵੀਡੀਓ ਬਣਾਉਣੀ ਸੀ ਇੱਕ।
ਅੱਛਾ।
ਨਾ ਦੱਸ ਵੀ ਪਿਓ ਧੀ ਦੀ ਮੈਚਿੰਗ ਹੋ ਗਈ ਕਿ ਨਹੀਂ ਪੱਗ ਦੇ ਨਾਲ? ਹੋ ਗਈ ਹੈ ਨਾ? ਕਹੋ ਹਾਂਜੀ। ਆ ਤੇਰੀ ਭਲੀ ਹੋ ਜੇ। ਪੁੱਤ ਕਿਹਦੇ ਨਾਲ ਸੌਂਦਾ?
ਪਾਪਾ ਸਾਡਾ ਆ।
ਪਾਪਾ ਨਾਲ ਸੌਂਦਾ ਆ, ਠੀਕ ਆ। ਤੇ ਪੁੱਤ ਲਾਡੀ ਕਿਹਦੇ ਨਾਲ ਕਰਦਾ ਹੈਂ? ਹਾਂ, ਮੇਰੀ ਧੀ ਹੋ, ਬੜੀ ਬੀਬੀ ਹੋ। ਅੱਛਾ, ਮੱਥੇ ਤੋਂ ਕਰਨੀ ਸੀ, ਮੈਨੂੰ ਭੁਲੇਖਾ ਲੱਗ ਗਿਆ। ਮੈਂ ਕਿਹਾ ਵੀ ਪਤਾ ਨਹੀਂ ਕੀ ਕਰਨ ਲੱਗਾ ਈ। ਮੈਂ ਕਿੱਥੇ ਚੱਲਿਆ, ਕਿੱਥੇ ਚੱਲਿਆ ਵਾਂ? ਅੱਛਾ, ਪਾਰੀ ਕਰਨੀ ਸੀ। ਮੈਨੂੰ ਕਿਹਾ, ਮੈਂ ਕਿਹਾ ਪਤਾ ਨਹੀਂ ਕੀ ਕਰਨਾ ਆ। ਚੱਲ ਜਾ ਸੌਂ ਜਾ ਹੁਣ, ਸਿਹਤ ਤੇਰੀ ਠੀਕ ਨਹੀਂ ਆ। ਹੈਂ, ਚੱਲ ਜਾ ਹੁਣ ਨਾ ਉੱਥੇ ਸੌਂ ਜਾ, ਦਾਦੀ ਨੇ ਜਾ ਕੇ ਨਾ ਲੱਛੀ ਪਾ ਕੇ ਨਾ ਦਾਦੀ ਨੂੰ, ਤੇ ਚੱਲ ਸੌਂ ਜਾ ਹੁਣ, ਭੱਜ ਜਾ, ਜਾ ਭੱਜ ਜਾ। ਟਾਈਮ ਵੇਖ ਲੈ ਕੀ ਹੋ ਗਿਆ, ਚੱਲ ਦੌੜ ਜਾ, ਭੱਜ ਜਾ, ਭੱਜ ਜਾ, ਫੜੀ ਓਏ ਇਹਨੂੰ, ਇਹਨੂੰ ਫੜੀ ਓਏ। ਚੱਲ ਵੀ ਸੌਂ ਜਾ ਬਈ, ਤੂੰ ਡਿੱਗ ਪੈਣਾ ਆ। ਲੈ ਹੁਣ ਇਹ ਕਿੱਧਰ ਚੱਲੀ ਆ? ਦਾਦੇ ਵੱਲ ਚੱਲੀ। ਉੱਥੇ ਰੱਖ ਦੇ ਇੱਕ ਮਿੰਟ ਯਾਰ, ਇਹਨੇ ਨਾ ਮੈਨੂੰ ਹੁਣ ਮੈਨੂੰ ਉਤਰਨਾ ਪੈਣਾ। ਇੱਕ ਮਿੰਟ ਬਸ, ਮੈਂ ਖਲੋ ਜਾ, ਮੈਂ ਲ- ਆ ਗਿਆ ਬਸ ਹੁਣ ਮੈਂ ਇੱਕ ਮਿੰਟ। ਖਲੇ ਫੜੀ ਯਾਰ ਇਹਨੂੰ, ਫੜ ਇੱਕੋ ਮਿੰਟ ਓਏ, ਇਹਨੂੰ ਜਰਾ, ਇਹਨੂੰ ਜਰਾ ਫੜੀ ਓਏ, ਇਹਨੂੰ ਫੜੀ ਓਏ। ਗਾੜੀ ਦਰ ਗਾ ਨਹੀਂ ਨਹੀਂ ਕਰ ਲਾ ਫਿਰ। ਚੱਲ ਵਾਹ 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 ਜੀ ਕੀ। ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ। ਤੇ ਪੱਟੀ ਦੋ ਦਿਨ ਦੋ ਦਿਨ ਹੋ ਗਏ ਹੁਣ ਕਰਵਾਈ ਨਹੀਂ, ਹਸਪੀਟਲ ਮੈਂ ਗਿਆ ਨਹੀਂ, ਦਵਾਈ ਮੁੱਕ ਗਈ, ਸਗੋਂ ਲੈਣ ਵਾਸਤੇ ਜਾਣਾ ਹੈ ਹੁਣ। ਕੱਲ੍ਹ ਜਾਊਂ, ਕੱਲ੍ਹ ਜਾਊਂ ਪੱਕਾ। ਚਲੋ ਠੀਕ ਹੈ ਜੀ, ਓਕੇ ਬਾਏ ਬਾਏ, ਸਤਿ ਸ੍ਰੀ ਅਕਾਲ। ਸੋ ਜਾਤੀ ਏ, ਬਾਏ, ਮੈਂ ਲੱਗਾ ਹੁਣ ਸੌਣ, ਓਕੇ ਬਾਏ।